Milkhi da viah। ਬਾਂਦਰ ਦੇ ਮਨ ਫੁਰਿਆ ਫੁਰਨਾ, ਬੰਨ੍ਹ ਸਿਹਰਾ ਲਾੜਾ ਬਣ ਟੁਰਨਾ। ਜੇ ਕੋਈ ਨੱਥੋ ਵਿਆਹ ਲਿਆਵਾਂ, ਚੁੱਲ੍ਹੇ 'ਤੇ ਨਾ ਹੱਥ ਸੜਾਵਾਂ। ਮਨ ਵਿੱਚ ਕਰਕੇ ਸੋਚ ਵਿਚਾਰ, ਨਾਂ ਕਢਾਇਆ ਵਿੱਚ ਅਖ਼ਬਾਰ। ਮਿਲਖੀ ਨਾਂ ਬਲੈਤੋਂ ਆਇਆ, ਸੂਟ ਬੂਟ ਤੇ ਹੈਟ ਸਜਾਇਆ। ਇੱਕ ਸਿਆਣੀ ਨੱਥੋ ਲੱਭੇ, ਅੱਗੇ ਪਿੱਛੇ ਸੱਜੇ ਖੱਬੇ। ਨਾ ਪੈਸਾ ਨਾ ਦਾਜ ਦਹੇਜ, ਜਾਤ ਪਾਤ ਤੋਂ ਕਰਾਂ ਗੁਰੇਜ਼। ਬੱਸ ਨੱਥੋ ਚਾਹੀਦੀ ਉਹ, ਸਰਨਾਵਾਂ ਪੜ੍ਹ ਲੈਂਦੀ ਜੋ। ਇੱਧਰੋਂ ਖ਼ਤ ਤੇ ਉੱਧਰੋਂ ਤਾਰਾਂ, ਮਿਲਖੀ ਦੇ ਹੋ ਗਏ ਪੌਂ ਬਾਰਾਂ। ਮਿਲਖੀ ਨੱਥੋ ਲੱਭ ਲਿਆਂਦੀ, ਲਾਲ ਘੱਗਰੀ ਲਾਲ ਪਰਾਂਦੀ। ਗੱਡੀ ਚੜ੍ਹ ਕੇ ਆਈ ਨੱਥੋ, ਪੈਰੀਂ ਝਾਂਜਰ ਪਾਈ ਨੱਥੋ। ਵਾਹ ਬਈ ਨੱਥੋ, ਵਾਹ ਬਈ ਨੱਥੋ। ਸਹੁਰੇ ਘਰ ਦਾ ਕਿੱਡਾ ਚਾਅ, ਪਰ ਚੰਦਰੀ ਦੇ ਸੜ ਗਏ ਭਾਗ। ਮਿਲਖੀ ਤਾਂ ਟੋਭੇ ਦੀ ਗਾਦ, ਆਖੇ ਇਹ ਕੀ ਕੀਤਾ ਰੱਬਾ, ਗੰਦਾ ਰਹਿਣਾ ਮਾਲਕ ਲੱਭਾ। ਮੂੰਹ ਧੋਂਦਾ ਨਾ ਦਾਤਣ ਕਰਦਾ, ਪੀਂਦਾ ਦਾਰੂ ਖਾਂਦਾ ਜ਼ਰਦਾ। ਉਹ ਸੀ ਗਿੱਝਿਆ ਗੰਦਾ ਰਹਿਣਾ, ਵਹੁਟੀ ਦਾ ਕਦ ਮੰਨੇ ਕਹਿਣਾ। ਰੁੱਸ ਕੇ ਟੁਰ ਗਈ ਨੱਥੋ ਪੇਕੇ, ਕੋਠੇ ਚੜ੍ਹ ਚੜ੍ਹ ਮਿਲਖੀ ਵੇਖੇ। ਚੁੱਲ੍ਹੇ ਅੱਗ ਨਾ ਘੜੇ 'ਚ ਪਾਣੀ, ਤਾਅਨੇ ਦਿੰਦੇ ਸਾਰੇ ਹਾਣੀ। ਦਿਨ ਮਹੀਨੇ ਗੁਜ਼ਰੇ ਸਾਲ, ਮਿਲਖੀ ਦਾ ਮਿਲਖੀ ਤਾਂ ਹਾਲੋਂ ਬੇਹਾਲ। ਆਖ਼ਰ ਇੱਕ ਦਿਨ ਮਨ ਬਣਾ, ਸਹੁਰੇ ਟੁਰਿਆ ਸਜ ਸਜਾ। ਨ੍ਹਾਤਾ ਧੋਤਾ ਸੁਰਮਾ ਪਾਇਆ, ਨੱਥੋ ਅੱਗੇ ਜਾ ਮਟਕਾਇਆ। ਹੱਥ ਜੋੜ ਉਸ ਅਰਜ਼ ਗੁਜ਼ਾਰੀ, ਗੱਲ ਸੁਣ ਮੇਰੀ ਨੱਥੋ ਪਿਆਰੀ। ਮੇਰੀ ਅਕਲ ਟਿਕਾਣੇ ਆਈ, ਡਾਢੀ ਚੰਗੀ ਰਹੇ ਸਫ਼ਾਈ। ਨਾ ਸਿਗਰਟ ਨਾ ਦਾਰੂ ਜ਼ਰਦਾ, ਸਭ ਕਾਸੇ ਤੋਂ ਤੋਬਾ ਕਰਦਾਂ। ਚੱਲ ਹੁਣ ਉੱਠ ਤੁਰ, ਕਰ ਨਾ ਦੇਰ, ਤੇਰੇ ਬਿਨ ਘਰ ਪਿਆ ਹਨੇਰ। ਮਨ ਨੱਥੋ 'ਤੇ ਚੜ੍ਹਿਆ ਚਾਅ, ਟੁਰ ਪਈ ਨੱਥੋ ਵਾਹ ਬਈ ਵਾਹ। ਮਿਲਖੀ ਟਮਟਮ ਪਿਆ ਚਲਾਵੇ, ਨੱਥੋ ਵਾ ਵਿੱਚ ਉੱਡਦੀ ਜਾਵੇ।